ਰਾਜਾ ਵੜਿੰਗ ਦਾ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਦਾ ਬਿਆਨ ਜਿਹੜਾ ਸਾਹਮਣੇ ਆ ਰਿਹਾ, ਉਹਨਾਂ ਨੇ ਇਹ ਕਿਹਾ ਕਿ ਤੁਹਾਡੀ ਔਰ ਕਰਨ ਵੜਿੰਗ ਜਿਹੜੇ ਹਲਕਾ ਦਾਖਾ ਤੋਂ ਨੇ, ਉਹਨਾਂ ਦੀ ਜੁਆਇਨਿੰਗ ਜਿਹੜੀ ਆ ਉਹ ਰੱਦ ਕਰ ਦਿੱਤੀ ਗਈ ਹੈ।
ਜੀ। ਨਹੀਂ, ਮੈਨੂੰ ਇਸ ਬਾਬਤ ਕੋਈ ਹਜੇ ਤੱਕ ਨੋਟਿਸ ਨਹੀਂ, ਕੋਈ ਪਾਰਟੀ ਕੰਨੀਓਂ ਮੈਸੇਜ ਨਹੀਂ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੇਰੀ ਆਸ਼ੂ ਜੀ ਨਾਲ ਗੱਲ ਹੋਈ ਆ, ਚੰਨੀ ਜੀ ਨਾਲ ਗੱਲ ਹੋਈ ਆ, ਕੋਈ ਇਸ ਤਰ੍ਹਾਂ ਦਾ ਕੋਈ ਮਸਲਾ ਉਹਨਾਂ ਦੀ ਨਜ਼ਰ 'ਚ ਵੀ ਨਹੀਂ ਹੈਗਾ।
ਜੀ। ਜਿਵੇਂ ਇਹ ਗੱਲ ਕਹੀ ਜਾ ਰਹੀ ਹੈ ਕਿ ਤੁਹਾਡੀ ਔਰ ਕਰਨ ਵੜਿੰਗ ਦੀ ਜਿਹੜੀ ਜੁਆਇਨਿੰਗ ਹੋਈ ਹੈ ਉਹ ਪ੍ਰੋਸੀਜਰ ਦੇ ਤਹਿਤ ਨਹੀਂ ਹੋਈ।
ਜਿਹੜੀ ਲੀਡਰਸ਼ਿਪ ਨੇ ਕਰਾਈ ਆ ਨਾ,
ਜੀ।
ਉਹ ਕੋਈ ਆਮ ਆਦਮੀ ਨਹੀਂ ਸੀਗੇ, ਉਹ ਬਹੁਤ ਪਾਰਟੀ ਦੀ ਵੱਡੀ ਸੀਨੀਅਰ ਲੀਡਰਸ਼ਿਪ ਸੀ ਤੇ ਬੜੇ ਜ਼ਿੰਮੇਵਾਰ ਕੌਨਫੀਡੈਂਸ ਸਾਰਿਆਂ ਨੂੰ ਲੈ ਕੇ ਇਹ ਕਰਵਾਈ ਗਈ ਆ ਜੁਆਇਨਿੰਗ।
ਬਿਲਕੁਲ। ਜੀ। ਜੀ।
ਲੋਕਾਂ ਨੂੰ ਤਾਂ ਇਹ ਗੱਲ ਪਤਾ ਹੀ ਆ ਵੀ ਇਹ ਕਿਸ ਕਾਰਨ ਇਹ ਕੰਮ ਹੋ ਰਿਹਾ, ਕਿਉਂਕਿ ਜਿਹੜੇ ਬੰਦੇ ਪਿਛਲੇ ਸਮਿਆਂ ਦੇ ਵਿੱਚ Congress ਪਾਰਟੀ ਜੁਆਇਨ ਕੀਤੇ ਆ, ਜਿਨ੍ਹਾਂ ਦਾ ਪਿਛਲਾ ਰਿਕਾਰਡ ਵੀ ਇਹੀ ਰਿਹਾ ਵੀ ਥੋੜ੍ਹਾ ਜਿਹਾ ਜਿੱਥੇ ਜਾਣਾ ਉੱਥੇ ਕਲੇਸ਼ ਪਾਉਣਾ।
ਜੀ। ਜੀ। ਇੱਕ ਅਖਬਾਰ ਨੂੰ ਇੰਟਰਵਿਊ ਦਿੰਦੇ ਹੋਏ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਇਹ ਗੱਲ ਜ਼ਾਹਰ ਕੀਤੀ ਕਿ ਕਮਲਜੀਤ ਸਿੰਘ ਕੜਵਲ ਔਰ ਕਰਨ ਵੜਿੰਗ ਨੂੰ ਉਹਨਾਂ ਦੀ ਜਿਹੜੀ ਰੀਜੁਆਇਨਿੰਗ ਆ ਉਹ ਰੱਦ ਕਰ ਦਿੱਤੀ ਜਾਂਦੀ ਹੈ। ਸਾਡੇ ਨਾਲ ਫੋਨ ਕਾਲ ਤੇ ਕਮਲਜੀਤ ਸਿੰਘ ਕੜਵਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੜਵਲ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਕੜਵਲ ਸਾਹਿਬ, ਇੱਕ ਰਾਜਾ ਵੜਿੰਗ ਦਾ ਪੰਜਾਬ ਪ੍ਰਦੇਸ਼ Congress ਕਮੇਟੀ ਦੇ ਪ੍ਰਧਾਨ ਦਾ ਬਿਆਨ ਜਿਹੜਾ ਸਾਹਮਣੇ ਆ ਰਿਹਾ, ਉਹਨਾਂ ਨੇ ਇਹ ਕਿਹਾ ਕਿ ਤੁਹਾਡੀ ਔਰ ਕਰਨ ਵੜਿੰਗ ਜਿਹੜੇ ਹਲਕਾ ਦਾਖਾ ਤੋਂ ਨੇ, ਉਹਨਾਂ ਦੀ ਜੁਆਇਨਿੰਗ ਜਿਹੜੀ ਆ ਉਹ ਰੱਦ ਕਰ ਦਿੱਤੀ ਗਈ ਹੈ।
ਜੀ।
ਤੁਹਾਨੂੰ ਇਸ ਬਾਬਤ ਕੁਝ ਪਤਾ ਲੱਗਿਆ? ਤੁਹਾਡਾ ਕੀ ਪ੍ਰਤੀਕਰਮ ਹੈ?
ਨਹੀਂ, ਮੈਨੂੰ ਇਸ ਬਾਬਤ ਕੋਈ ਹਜੇ ਤੱਕ ਨੋਟਿਸ ਨਹੀਂ, ਕੋਈ ਪਾਰਟੀ ਕੰਨੀਓਂ ਮੈਸੇਜ ਨਹੀਂ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਤੇ ਤੁਹਾਡੀ ਇਸ ਬਾਬਤ ਸੀਨੀਅਰ ਲੀਡਰਸ਼ਿਪ ਦੇ ਨਾਲ ਕੋਈ ਗੱਲਬਾਤ ਹੋਈ ਹੋਵੇ?
ਹਾਂ, ਮੇਰੀ ਆਸ਼ੂ ਜੀ ਨਾਲ ਗੱਲ ਹੋਈ ਆ, ਚੰਨੀ ਜੀ ਨਾਲ ਗੱਲ ਹੋਈ ਆ, ਕੋਈ ਇਸ ਤਰ੍ਹਾਂ ਦਾ ਕੋਈ ਮਸਲਾ ਉਹਨਾਂ ਦੀ ਨਜ਼ਰ 'ਚ ਵੀ ਨਹੀਂ ਹੈਗਾ।
ਜੀ। ਜੀ। ਪਰ ਜਿਵੇਂ ਇਹ ਗੱਲ ਕਹੀ ਜਾ ਰਹੀ ਹੈ ਕਿ ਤੁਹਾਡੀ ਔਰ ਕਰਨ ਵੜਿੰਗ ਦੀ ਜਿਹੜੀ ਜੁਆਇਨਿੰਗ ਹੋਈ ਹੈ ਉਹ ਪ੍ਰੋਸੀਜਰ ਦੇ ਤਹਿਤ ਨਹੀਂ ਹੋਈ, ਪ੍ਰੋਸੀਜਰ ਜਿਵੇਂ ਹੁੰਦਾ, ਉਸ ਬਾਬਤ ਤੁਹਾਡਾ ਕੀ ਕਹਿਣਾ ਹੈ?
ਜੀ। ਜਿਹੜੀ ਲੀਡਰਸ਼ਿਪ ਨੇ ਕਰਾਈ ਆ ਨਾ,
ਜੀ।
ਉਹ ਕੋਈ ਆਮ ਆਦਮੀ ਨਹੀਂ ਸੀਗੇ, ਉਹ ਬਹੁਤ ਪਾਰਟੀ ਦੀ ਵੱਡੀ ਸੀਨੀਅਰ ਲੀਡਰਸ਼ਿਪ ਸੀ ਤੇ ਬੜੇ ਜ਼ਿੰਮੇਵਾਰ ਕੌਨਫੀਡੈਂਸ ਸਾਰਿਆਂ ਨੂੰ ਲੈ ਕੇ ਇਹ ਕਰਵਾਈ ਗਈ ਆ ਜੁਆਇਨਿੰਗ।
ਬਿਲਕੁਲ। ਜੀ। ਜੀ।
ਤੇ ਉਸ ਤੋਂ ਬਾਅਦ ਤਾਂ ਕਹਿੰਦੇ ਹੁੰਦੇ ਵੀ ਜੁਆਇਨਿੰਗ ਜਿਨ੍ਹਾਂ ਨੇ ਕਰਾਈ ਆ ਉਹ ਮੇਰੇ ਤੋਂ ਵਧੀਆ ਤਾਂ ਉਹ ਵੀ ਦੱਸ ਸਕਦੇ ਆ, ਤੁਸੀਂ ਉਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ।
ਬਿਲਕੁਲ। ਹਾਂਜੀ, ਚੰਨੀ ਜੀ ਦੀ ਜੇ ਗੱਲ ਕੀਤੀ ਜਾਵੇ, ਉਹ ਵਰਕਿੰਗ ਕਮੇਟੀ ਦੇ ਮੈਂਬਰ ਵੀ ਨੇ ਔਰ ਉਸ ਸਮੇਂ ਆਸ਼ੂ ਜੀ ਕਾਰਜਕਾਰੀ ਪ੍ਰਧਾਨ ਸਨ, ਬੇਸ਼ੱਕ ਉਹਨਾਂ ਨੇ ਇਲੈਕਸ਼ਨ ਤੋਂ ਬਾਅਦ ਅਸਤੀਫਾ ਦਿੱਤਾ। ਪਰ ਤੁਹਾਡਾ ਇਸ ਉੱਪਰ ਕੀ ਤਰਕ ਹੈ?
ਜੀ।
ਕੀ ਲੱਗਦਾ ਕਿ ਕਿਉਂ ਇਹ ਜਿਹੜਾ ਬਿਆਨ ਸਿਆਸੀ ਗਲਿਆਰਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ?
ਐਕਚੁਅਲੀ ਮੈਂ ਇਹਦੇ ਤੇ ਹਜੇ ਬਹੁਤੀ ਕਿੰਤੂ ਪਰੰਤੂ ਕਰਨੀ ਨਹੀਂ ਚਾਹੁੰਦਾ, ਪਰ ਲੋਕਾਂ ਨੂੰ ਤਾਂ ਇਹ ਗੱਲ ਪਤਾ ਹੀ ਆ ਵੀ ਇਹ ਕਿਸ ਕਾਰਨ ਇਹ ਕੰਮ ਹੋ ਰਿਹਾ, ਕਿਉਂਕਿ ਜਿਹੜੇ ਬੰਦੇ ਆ ਪਿਛਲੇ ਸਮਿਆਂ ਦੇ ਵਿੱਚ ਕਾਂਗਰਸ ਪਾਰਟੀ ਜੁਆਇਨ ਕੀਤੇ ਆ, ਜਿਨ੍ਹਾਂ ਦਾ ਪਿਛਲਾ ਰਿਕਾਰਡ ਵੀ ਇਹੀ ਰਿਹਾ ਵੀ ਥੋੜ੍ਹਾ ਜਿਹਾ ਜਿੱਥੇ ਜਾਣਾ ਉੱਥੇ ਕਲੇਸ਼ ਪਾਉਣਾ, ਉਹ ਚੀਜ਼ਾਂ ਵੀ ਇੱਕ ਹੈਗੀਆਂ ਨੇ ਇਹ।
ਜੀ। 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 ਜੀ।
ਜਦ ਕਿ ਮੈਨੂੰ ਲੱਗਦਾ ਕਿ ਪਾਰਟੀ ਦੀ ਜਿਹੜੀ ਸੀਨੀਅਰ ਲੀਡਰਸ਼ਿਪ ਆ, ਉਹ ਸਾਰਾ ਕੁਝ ਸਮਝ ਚੁੱਕੀ ਆ।
ਜੀ।
ਜੀ।
ਕੜਵੱਲ ਸਾਹਿਬ, ਪਰ ਜਿਸ ਤਰ੍ਹਾਂ ਇਹ ਧੜੇਬੰਦੀਆਂ ਬਣ ਰਹੀਆਂ ਨੇ, ਵੱਖ-ਵੱਖ ਜਿਹੜੇ ਗਰੁੱਪ ਬਣ ਰਹੇ ਨੇ, ਉਹਦੇ ਨਾਲ ਕਾਂਗਰਸ ਨੂੰ ਨੁਕਸਾਨ ਹੋ ਸਕਦਾ ਹੈ?
ਨਹੀਂ, ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਭ ਚੀਜ਼ਾਂ ਕਲੀਅਰ ਹੋ ਜਾਣੀਆਂ ਨੇ ਤੇ ਸਭ ਨੂੰ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਣਾ ਪੈਣਾ।
ਜੀ। ਜੀ।
ਤੇ ਜਦੋਂ ਸਾਰੇ ਇਕੱਠੇ ਹੋ ਕੇ ਚੱਲਣਗੇ, ਮੋਰਚਾ ਫਤਿਹ ਹੋਊਗਾ, ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਜਿਹੜੀ ਉਹ ਬਣੂਗੀ।
ਜੀ ਕੜਵੱਲ ਸਾਹਿਬ, ਸਮਾਂ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਧੰਨਵਾਦ।